ਆਦੇ ਸੋ ਦਿਨ ਚੋਰ ਦਾ ਤੇ ਇੱਕ ਦਿਨ ਸਾਦਾ ਅੱਜ ਦੋਤ ਸਾਫ ਸਵੇਰੇ ਵਿੱਚ ਦੇਖੋ ਕਿ ਇਸ ਚੋਰੀ ਪਕੜਿਆ ਹੋਰ ਇਹਦੇ ਮੱਥੇ 'ਤੇ ਬਲੋਕਿਆਂ ਦੇਖੋ ਕਾਲਕ ਲਾਇਆ ਹੋਇਆ ਤੇ ਮੱਥੇ 'ਤੇ ਦੇਖੋ ਕਾਲਕ ਗਣੇ ਲਿਖਿਆ ਹੋਇਆ ਚੋਰ ਗੱਲੇ ਬਰ ਵੀ ਚੋਰ ਲਿਖਿਆ ਦੋਨੇ ਸਾਈਡ ਗੱਲੇ ਵਿਚੋਰਾ ਹੋਰ ਦੇਖਾ ਕਿ ਇਹਦੇ ਬਈ ਜਿਹੜੇ ਇਹ ਅੱਖ ਦਾ ਕਿ ਮੇਕੀ ਸ਼ਟੋਪ ਮੇਗੀ ਦਰਦ ਹੋ ਰਹੀ ਹੈ ਮੇਰੇ ਨਾ ਵਾਲ ਫਟੋ ਰਹੇ ਤੇ ਦੇਖੋ ਕਿ ਇਹ ਮਾਮਲਾ ਕਿਥੇ ਪੇਸਾ ਇਸ ਵੇਲੇ ਦੇਖੋ ਕਿ ਇਸ ਜਿਹੜਾ ਬਾਰਬਰ ਦੀ ਨਾਈ ਦੀ ਦੁਕਾਨ ਉਪਰ ਇਥੇ ਜਿਹੜਾ ਕਿ ਇਹਦੇ ਜਿਹੜੇ ਕਟਿੰਗ ਕਰਨ ਚੱਲੇ ਜਿਹੜਾ ਇੱਕ ਸਾਈਡ ਦਾ ਸੇਰ ਕੱਟਣਾ ਇੱਕ ਸਾਈਡ ਦੀ ਆਈਬ੍ਰੋ ਕੱਟਣੀ ਇੱਕ ਸਾਈਡ ਦੀ ਅੱਧੀ ਮੋਛ ਕੱਟਣੀ ਹੈ ਉਹ ਦੇਖਾ ਨਾਈ ਦੁਕਾਨਾ ਬਰ ਇਸ ਵੇਲੇ ਇਹ ਕਿ ਇਹ ਦੇਖੋ ਇਹ ਇੱਕ 40 ਵਜੇ ਕਿ ਆਪਣੇ ਹੱਥ ਥੱਲੇ ਕਰ ਔਰ ਜਿਹੜਾ ਕਿ ਇਹਦੀ ਇਹ ਦੇਖੋ ਕਿ ਸਾਫ ਜੂਰੇ ਦੇਖੋ ਯਾ ਸਾ ਮੇਰੀ ਕਟਿੰ ਕਟਣੀ ਅੱਧਾ ਅੱਧਾ ਪਰਭਟਾ ਕਟਣਾ ਔਰ ਅੱਧੀ ਅੱਧੀ ਜਿਹੜੀਆਂ ਮੁਸ਼ਾਦ ਅੱਧੀ ਇਹ ਫਰਮ ਚ ਘਟ ਘਟ ਰਹਾ ਤੇ ਇਹ ਮਾਮਲਾ ਉਥੇ ਪੇਸ ਹੈ ਇਹ ਮਾਮਲਾ ਪੇਸ ਹੈ ਜੰਮੂ ਦੇ ਜਿਹੜਾ ਪੁਰਾਣਾ ਮਨ ਪਰਚੀਨ ਮੰਦਿਰ ਪੁਰਾਣਾ ਮੰਦਿਰ ਜਿਸ ਹਾਸਾ ਲਿੰਕ ਰੋੜੀਆਂ ਤਸਵੀਰਾਂ ਤੁਨੇ ਦੱਸਾਇ ਸਵੇਰੇ ਸਵੇਰੇ ਇਹ ਮਾਮਲਾ ਹੈ ਇੱਕ ਮਾਈ ਸਵੇਰੇ ਸਵੇਰਾ ਦੁੱਧ ਲੈਣ ਜਾਂਦੀ ਹੈ ਤੇ ਦੁੱਧ ਲੈਣ ਦੇ ਬਾਵਜੂ ਜਿਹੜਾ ਕਿ ਉਹ ਆਪਣੇ ਧਿਆਨ ਨਾਲ ਹੁੰਦੀ ਹੈ ਤੇ ਇਹ ਪਿਛੋਂ ਆਉਂਦਾ ਮਾਰੀ ਰੇ ਵਾਲੀ ਖਿੱਚਣੇ ਕੁਰਸੀ ਰ ਮਾਰੀ ਵਾਲੀਆਂ ਨੂੰ ਖਿੱਚੀ ਲੈਂਦਾ ਔਰ ਜਿਹੜਾ ਕਿ ਇਹਨਾਂ ਮੂਹੇ ਵਿੱਚ 엘ਮੈਂਟ ਵੀ ਪਾਈ ਰੀ ਔਰ ਜਿਹੜਾ ਕਿ ਮੂਹੇ ਬਰੇ ਲਕਾ ਪੋਸ ਪੂਰਾ ਕੀਤਾ ਜੀਹਾਂ ਕਿ ਆਪਣੇ ਜਿਹੜਾ ਬਾਲੀ ਲਈ ਇਹ ਜਾਂਦਾ ਤਾਂ ਅੱਗੇ ਕਿੱਕ ਮਾਰਨੇ ਕੋਸ਼ਿਸ਼ ਕਰਾ ਮੇਰੇ ਮੋਟਰਸਾਈਕਲ ਦੇ ਨਾਲ ਮਾਰ ਰੋਲਾ ਪਾਈ ਰਦੀ ਹੈ ਮਾਰ ਰੋਲਾ ਪਾਣੇ ਬਾਪੂ ਜੀ ਦਾ ਅੱਗੇ ਪਿਛੇ ਲੋਕੀ ਸੇ ਪਕੜ ਲੈਂਦੇ ਪਕੜੀਏ ਇਹਦਾ ਸਹਾਈ ਦਾੜ ਤੁੰ ਬਾਬੜਾ ਹੁੰਦੇ ਨੇ ਠੀਕ ਠਾਕ ਇਹਦੀ ਮਾਲਿਸ਼ ਕਰਦੇ ਆ ਮਾਲਿਸ਼ ਕਰਨ ਬਾਅਦ ਜੀ ਫਿਰ ਇਸ ਵੇਲੇ ਇਹਦਾ ਕਟਿੰਗ ਕਰਾ ਇਹ ਮਾਰਾ ਮੋੜਾ ਇਹ ਵੀ ਦੱਸਿਆ ਜਾਦਾ ਕਿ ਇਹ ਬੈਲਟ ਫੋਰਸ ਦੇ ਵਿੱਚ ਉਹ ਦੇਖੋ ਕਿ ਆਪਣੇ ਮਾਰ ਇਹ برداشت ਕੋਡ ਕਿ ਕਰ ਸਕਦਾ ਇਸ ਵੇਲੇ ਜਿਹੜਾ ਕਿ ਜਿੰਨ ਇਹ ਮਸ਼ੀਨ ਹੈ ਖੜੀ ਹੈ ਹੀ ਰਿਵਾੜ ਦੇ ਦੁਕਾਨ ਪਰ ਇਹ ਬਿਲਕੁਲ ਵੀ ਇਸ ਵੇਲੇ ਮਾਰਾ ਪੁੱਤਰਾ ਔਰ ਇਹ ਬੈਲਟ ਫੋਰਸ ਵਿੱਚ ਜੌਬ ਕਰਦਾ ਤੇ ਦੇਖੋ ਚੋਰ ਦੇ ਦੋ ਸਾਫ ਤਸਵੀਰਾਂ ਵਿੱਚ ਕਿ ਕਿ ਸਦਾ ਦੇ 10 ਦਿਨ ਚੋਰ ਦਾ ਇੱਕ ਦਿਨ ਸਾਦਾ ਅੱਜ ਹੀ ਇਹਦੇ ਕੋਲ ਸਾਦਾ ਕੰਮ ਹੋਦਾ ਕਿਉਂਕਿ ਦੇਖੋ ਕਿ ਇੱਕ ਸਾਈਡ ਜਿਹੜੀ ਟਿੰਡ ਕੱਟੀ ਇੱਕ ਸਾਈਡ ਦੇਗਾ ਜਿਹੜੀ ਮੋਸ਼ ਕੱਟੀ ਹੈ ਇੱਕ ਸਾਈਡ ਵੀ ਪੂਰੀ ਗਾੜੀ ਕੱਟੀ ਹੈ ਤੇ ਕਬੂ ਜਾਨਵਰ ਲੱਗਾ ਦੇ ਕਿ ਕਿਸੇ ਦੇ ਸਾਹ ਪੀ ਫਿਰ ਵਿੱਚ ਲਗਾਤਾਰ ਜਿਹੜੇ ਤੂੰ ਨਾ ਤਸਵੀਰਾਂ ਦੱਸੇਖੋ ਕੀ ਬਲਾਕ ਕਰ ਰਿਹਾ ਹੈ ਕਿ ਮੇਰੀ ਟਿੰਡ ਨਹੀਂ ਦੇਖੋ ਕਿ ਕਿਹੇ ਸਾ ਇੱਕ ਸਾਈਡ ਦਾ ਠੀਕ ਠਾਕ ਲੱਗਾ ਇੱਕ ਸਾਈਡ ਦਾ ਕੇਸਾ ਦਾ ਅਜੀਬਾ ਲੱਗਾ ਕੇਸਾ ਦਾ ਜੂਬਾ ਲੱਗਾ ਇਸ ਵੇਲੇ ਇਹ ਤੂੰ ਨੇ ਲਗਾਤਾਰ ਤਸਵੀਰਾਂ ਦੱਸਿਆ ਇਹ ਤਸਵੀਰਾਂ ਤੂੰ ਨੇ ਦੱਸਿਆ ਆਸੇ ਜਿਹੜਾ ਹੈ ਕਿ ਪੁਰਾਣਾ ਮੰਦਰ ਲਿੰਕ ਰੋਡ ਜੰਮੂ ਦੀ ਤਸਵੀਰਾਂ ਦੱਸਿਆ ਔਰ ਇਹਨਾਂ ਸਾਡੀ ਇਸ ਵੀਡੀਓ ਦੀ ਜਿਆਦਾ ਤੋਂ ਜਿਆਦਾ ਸ਼ੇਅਰ ਜ਼ਰੂਰੀ ਕਰਿਓ ਤਾਂ ਕਿ ਜਿਹੜਾ ਜਿੱਥੇ ਲਗਾਤਾਰ ਲੋਕ ਤੋਂ ਦਿਖਿਆ ਕਿ ਅੱਜ ਚੋਰ ਚੋਰੀਆਂ ਇਹਦੇ ਕਰਨ ਹੈ ਤੇ ਦੇਖੋ ਇਹ ਜਿਹੜੇ ਚੋਰੀਆਂ ਕਰਾ ਲੈਣ ਤੇ ਉਹਨੇ ਵੀ ਆਖਿਰ ਪਤਾ ਲੱਗਿਆ ਦੇਖੋ ਚੋਰ ਦਾ ਲਾਸਟ ਵਿੱਚ ਕੀ ਕੰਮ ਦੇਖੋ ਲੋਕ ਆਖੇ ਉੱਪਰ ਮੂੰਹ ਕਰੋ ਤੇ ਹੋਰ ਦਿਖਾਈਦਾ ਇੱਕ ਸਾਈਡ ਕੀ ਇਹਦਾ ਇਸ ਵੇਲੇ ਮੀ ਲੱਗਾ ਇੱਕ ਕਲਾਰੀ ਮੋਰ ਲੱਗਾ ਦਾ ਕਲਾਰੀ ਮੋਰ ਕੇ ਲੱਗਾ ਕਿਉਂਕਿ ਇੱਕ ਸਾਈਡ ਟੈਂਡ ਕਢੋਦੀ ਇੱਕ ਸਾਈਡ ਜੰਮੂ ਦੀ ਗੱਲ ਕਰਦੇ ਤੇ ਜੰਮੂ ਇਹਦਾ ਪ੍ਰਚੀਨ ਮੰਦਿਰ ਹੈ ਨਹੀਂ ਕਰੋੜ ਦੀਆਂ ਅੱਜ ਦੇਖਿਆ ਕਿ ਇੱਕ ਚੋਰ ਹੈ ਜਿਹੜਾ ਕੀ ਚੋਰੀ ਕਰਾ ਇੱਕੋ ਚੋਰੀ ਕੀ ਕਰਾ ਪੂਰਾ ਵਾਕਿਆ ਦਸਣ ਤੁਹਾਨੂੰ ਕੋਸ਼ਿਸ਼ ਕਰਨੇ ਕਿ ਇੱਕ ਚੋਰ ਦੇਖੋ ਕਿ ਇੱਕ ਪੀੜੀ ਮਾਸਵੇਰੇ ਤੇ ਰਹਿ ਰਿਹਾ ਕਿ ਦੁੱਧ ਲੈਣ ਦਗਾ ਲਾ ਫਰਾਂਦੀ ਤੇ ਉਹ ਰ ਆਪਣੇ ਤੇਨੋਂ ਦੁੱਧ ਲੈ ਲੀ ਤੇ ਇੱਕ ਚੋਰ ਆਂਦੇ ਬਿਲਕੁਲ ਪਿੱਛੇ ਹੋਇਆ ਕਿ ਉਹਦੀ ਨੇ ਬਾਣੀ ਖਿੱਚਣੇ ਕੋਸ਼ਿਸ਼ ਕਰ ਔਰ ਮਾਰੀ ਬਾਣੀ ਖਿੱਚਣੇ ਕੋਸ਼ਿਸ਼ ਕਰ ਔਰ ਮਾਰੀ ਨੇ ਬਾਣੀ ਖਿੱਚੀ ਜੰਦਾ ਤੇ ਮੋਟਰਸਾਈਕਲ ਨੂੰ ਆਪਣੇ ਲਾਏ ਦੋਨਾਂ ਕੰਨੇ ਜੇ ਤੇ ਮੋਟਰਸਾਈਕਲ ਕਿੱਕ ਮਾਰਦਾ ਮੋਟਰਸਾਈਕਲ ਨੇ ਦੇਖੋ ਰੱਬ ਦੇ ਸਾਥ ਨੇ ਤਾਂ ਜਿਦਾ ਕਿ ਮੋਟਰਸਾਈਕਲ ਸਾਥ ਦੇ ਉਥੇ ਲੋਕੀ ਸੀ ਪਕੜ ਲਿਆ ਦੱਸਿਆ ਯਾਰ ਕਿ ਚੋਰ ਨੇ ਜਿਹੜਾ ਬਿਲਕੁਲ ਜਿਹੜਾ ਕਿ ਮੂੰਹ ਮਾਅਲ ਮੈਂਟ ਪਾ ਲਈ ਔਰ ਮੂੰਹ ਮਾਅਲ ਬਿਲਕੁਲ ਜਿਹੜਾ ਨਕਾਬ ਪਾਇਆ ਅਰੇ ਜਦ ਸਭ ਕੁਝ ਉਹਦੀ ਅੱਖਾਂ ਲੱਭਾਈਆਂ ਔਰ ਜਿੰਨਾ ਹੀ ਉਹਨਾਂ ਮਾਗੀਆਂ ਜਿਹੜੀਆਂ ਕਿ ਲਿੰਕ ਰੋਡ ਦੇ ਵਿੱਚ ਜਿਹੜੀਆਂ ਕਿ ਉਹਦੇ ਬਾੜੇ ਖੋਤੇ ਬਾੜੇ ਕੋਨੇ باوجود ਜਿਹੜਾ ਕਿ ਔਰ ਉਸੇ ਜਣਾ ਕਿ ਉਹ ਮੋਟਰਸਾਈਕਲ ਤੁਰੰਤ ਬੈਠਾ ਮੋਟਰਸਾਈਕਲ ਸਟਾਰਟ ਕਰਨੇ ਕੋਸ਼ਿਸ਼ ਕਰਦਾ ਤੇ ਮੋਟਰਸਾਈਕਲ ਉਹ ਸਟਾਰਟ ਨਹੀਂ ਹੁੰਦਾ ਉਸ ਆਲੇ ਦੁਆਲੇ ਦੇ ਲੋਕਾਂ ਲੋਕੀ ਅਸੀਂ ਪਕੜ ਲਿਆ ਪਕੜਨੇ ਬਾਅਦ ਵੀ ਜਿਹੜੇ ਕਿ ਉਹਦੀ ਸੈੱਟ ਠੀਕ ਠਾਕ ਜਿਹੜੇ ਪੀਸ ਕੋਲ ਨੂੰ ਪਹਿਲੇ ਬਾਾਰ ਕੋਈ ਆਲਾ ਪਹਿਲਾਂ ਠੀਕ ਠਾਕ ਉਹਨੂੰ ਦੁਲਾਈ ਦੁਲਾਈ ਕੀਤੀ ਟਰਾਈ ਕਰਨੇ ਬਾਅਦ ਵੀ ਕੋ ਚੋਰ ਕਰਕੇ ਆ ਕਿ ਉਸੇ ਮਾਰਕੀਟ ਦੇ ਵਿੱਚ ਇਹ ਲੋਕਾਂ ਕਿ ਮਾਰਕੀਟ ਦੇ ਵਿੱਚ ਪਤਾ ਕਿ ਇੱਕ ਹੁੰਦਾ ਹੈ ਕੋਈ ਚੋ ਪ੍ਰੈਜ਼ੀਡੈਂਟ ਹੁੰਦਾ ਉਹਨੋਂ ਇੱਕਾ ਕੀਤਾ ਕੋਈ ਸਾਡੀ ਇਸ ਮਾਰਕੀਟ ਵਿੱਚ ਕੋਈ ਚੋਰੀ ਕਰੇ ਤੇ ਉਹਦੇ ਨਾਲ ਐਸੇ ਇਹ ਕਰਗੇ ਉਹ ਚੋਰ ਕਰਨ ਕੀ ਹੋਇਆ ਉਹ ਚੋਰ ਕਰਨ ਦਿਖੋ ਕਿ ਇਹ ਫੋਟੋ ਦੇਖੀ ਸ ਹੈ ਜੇ ਸਾਥ ਜਰ ਆਪਣੇ ਵੀਡੀਓ ਪਾਸ ਕੀ ਚੋਰ ਬਣ ਕੇ ਕੀ ਹੋਇਆ ਕਿ ਉਹਦਾ ਜਿਹੜਾ ਮੂੰਹ ਕਾਲਾ ਕੀਤਾ ਔਰ ਉਹਦੇ ਮੂੰਹਾਂ ਪਰ ਔਰ ਮੱਥੇ ਉਰ ਲਿਖਿਆ ਚੋਰ ਔਰ ਕਾਲੀ ਸ਼ਾਈ ਕਨ ਜਿਹੜਾ ਉਸੇ ਪੌਂਚਿਆ ਪੌਂਚਣ ਦੇ باوجود ਜਿਹੜਾ ਕਿ ਉਸੇ ਜਿਹੜਾ ਕਿ ਉਹਦੀ ਜਿਹੜੀ ਅੱਧੀ ਟਿੰਗ ਕੱਟੀ ਔਰ ਅੱਧੀ ਟਿੰਗ ਕੱਟਣ ਬਾਅਦ ਜਿਹੜੀ ਅੱਧੀ ਮੋਟ ਚ ਕੱਟੀ ਅੱਧੀ ਜਿਹੜੀ ਧਾਰੀ ਕੱਟੀ ਔਰ ਅੱਧੀ ਜਿਹੜੀ ਆਈਬ੍ਰੋ ਉਹ ਕੱਟੀ ਔਰ ਉਸ ਦੇ ਵਿੱਚ ਪੂਰੇ ਬਜ਼ਾਰ ਦੇ ਵਿੱਚ ਤੁਸੀਂ ਫੇਰਿਆ ਔਰ ਲੱਗਦਾ ਜੇ ਤੁਮਾਰ ਤਸਵੀਰਾਂ ਦੇ ਵਿੱਚ ਉਸ ਦੇ ਵਿੱਚ ਇਹ ਕਿ ਕਾਫੀ ਯਾਰ ਲੋਕ ਇਹ ਨੇ ਕਿ ਉਹਦੇ ਪਿੱਛੇ ਪਿੱਛੇ ਨੇ ਔਰ ਇਹ ਇਸ਼ਾਰੇ ਆਉਂਦੇ ਨੇ ਕਿ ਉਹ ਚੋਰ ਨਾ ਕਿ ਇੱਕ ਵੀ ਗੱਲ ਨਹੀਂ ਆਖੀ ਕਿ ਮਾਰੀ ਲੋ ਪਰ ਮੇਰੇ Baal ਨਹੀਂ ਕੱਟੇ ਤੇ ਲੋਕੇ ਕਹੀ ਕਿ ਤਾ ਲੋਕੇ ਉੱਥੇ ਇਹ ਕਿ ਇੱਕ ਕਾਕੀਟਾ ਮਾਰਕੀਟ ਦੇ ਵਿੱਚ ਇੱਕ ਚੋਰ ਆ ਪਕੜਿਆ ਔਰ ਉਹ ਜਿਹੜਾ ਕਿ ਪੂਰੀ ਜਿਹੜੀ ਟਿੰਡ ਟੜੀ ਟਿੰਡੇ ਅੱਧੀ ਟਿੰਡੇ ਘੱਟੇ ਇੱਕ ਇੱਕ ਆਈਬ੍ਰੋ ਕੱਟੀਆ ਔਰ ਇੱਕ ਜਿਹੜਾ ਕਿ ਅੱਧੀ ਮੋਛ ਕੱਟੀ ਔਰ ਅੱਧਾ ਫਰੰਟ ਕੱਟੇ ਕੱਟੇ ਔਰ ਪੂਰੀ ਜਿਹੜੀ ਮਾਰਕੀਟ ਦੇ ਵਿੱਚ ਸੀ ਸਿਰਫ ਤਾਦ ਜਿਹੜਾ ਕਿ ਫਰੀਖਾਨੇ ਆਪੋ ਸਟਣਗੇ ਇਸੇ ਤੋਂ ਦਿਖੇ ਕਿ ਚੋਰ ਦੀ ਕੀ ਹਾਲਤ ਕੀਤੀ ਚੋਰੀਆ ਪੂਰਾ ਬਜ਼ਾਰ ਦੇ ਵਿੱਚ ਜਿਹੜਾ ਕਿ ਫੇਰਿਆ ਔਰ ਫੇਰ ਮੇਵਾਬੂ ਦੀ ਕੋਤੀ ਚੋਰੀ ਵੀ ਆਖਰ ਚੋਰ ਦਾ ਜਿਹੜਾ ਪਰਿਵਾਰ ਚੋਰ ਦੀ ਜਿਹੜੀ ਫੈਮਿਲੀ ਹੋਵੇ ਚੋਰ ਦੇ ਜਿਹੜਾ ਕਿ ਪਿੱਛੇ ਜਿਹੜੇ ਸਾਰੇ ਰਿਸ਼ਤੇ ਆ ਯਾਰ ਦੋਸਤ ਆਖਰ ਉਹ ਵੀਡੀਓ ਦਿਖਾ ਰਿਹਾ ਹੁੰਦਾ ਚੋਰ ਪਰੇ ਹੈ ਕਿ ਕੇ ਬੀਤ ਰਿਓ ਚੋਰ ਨੇ ਦੇਖੋ ਕਿ ਚੋਰ ਪਰ ਕੇ ਬੀਤ ਰਿਓ ਤੇ ਰਿਸ਼ਤੇ ਨਾਲ ਕੇ ਸ਼ਰਮ ਵਿੱਚ ਰੁਝਾ ਅਖਰ ਜੇ ਚੋਰ ਦਾ ਕੋਈ ਵਿਆਹ ਵੀ ਹੋ ਰਿਹਾ ਤੇ ਚੋਰ ਜਿਹੜਾ ਕਿ ਆਪਣੇ ਵਿਆਹ ਰਿਸ਼ਤੇਦਾਰ ਸੋਰੀਆਂ ਘਰ ਜਾ ਕੇ ਕੇ ਮੂੰਹ ਦੱਸੋ ਤੇ ਦਿੱਖਿਆ ਗਾਦਰੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਦ ਇਹਨਾਂ ਪਾਣੀ ਕਿਨੇ ਵਾਰੀ ਉੱਥੇ ਚੋਰੀ ਕੀਤੀ ਆ ਜਿਹੜਾ ਕਿ ਬੁੱਢੀ ਮਾਗੀ ਜਿਹੜਾ ਕਿ ਇਹ ਜਿਹੜਾ ਕਿ ਆਪਣੀ ਸਬਮਿਸ਼ਨ ਵਿੱਚ ਸਕਸੈਸ ਹੋ ਹੀ ਗਿਆ ਇਹਨਾਂ ਬੁੱਢੀ ਮਾਗੀ ਦੇ ਵਿੱਚ ਫਿਰ ਜਿਹੜਾ ਦੁੱਧ ਲੈਣ ਗਈ ਔਰ ਉਹਦੀ ਆਈਡੀ ਇਹਨੇ ਬਾਲੀਆਂ ਉਤਾਰੀ ਲਈਆ ਤੁਰਾ ਉਤਾਰਨੇ ਬਾਅਦ ਜਿਹੜਾ ਕਿ ਇਹ ਜਿਨਾਂ ਕਿ ਮੋਰਸਾ ਸਟਾਰਟ ਕਰਦਾ ਮੋਰਸਾ ਅਰ ਸਟਾਰਟ ਉੱਥੇ ਮਾਂ ਇਹ ਰੋਲਾ ਪਾਈ ਰਹੀ ਔਰ ਰੋਲਾ ਪਾੜੇ ਬਾਅਦ ਜਿਹੜੇ ਲੋਕੇ ਸਿੱਟੂ ਬੋਚਣੇ ਬਾਅਦ ਜੀ ਸੈਲਰੀ ਮਾਲਿਸ਼ ਕੀਤੀ ਮੈਡਸ ਕਰਨੇ ਬਾਅਦ ਕਿ ਜਿਹੜਾ ਕਿ ਇਹ ਜਿਹੜਾ ਤੁਹਾਨੂੰ ਗਿਵਨ ਸਲਾਇਆ ਕੀ ਦੀ ਇਹ ਕਟਿੰਗ ਸ਼ੈਟਿੰਗ ਕੀਤੀ ਪਰ ਵੀ ਮੋਸ਼ਕਟੀ ਹੋਇਆ ਇਹ ਪੂਰਾ ਅੱਧਾ ਫਰਾਂਚ ਕਟਿਆ ਉਹ ਤੁਸੀਂ ਪੂਰਾ ਜਿਹੜਾ ਕਿ ਬਾਜ਼ਾਰ ਦੇ ਵਿੱਚ ਫੇਰਿਆ ਬਾਜ਼ਾਰ ਵਿੱਚ ਫੇਰਨੇ ਬਾਅਦ ਜਿਹੜਾ ਕਿ ਇਸੇ ਜਿਹੜਾ ਪੁਲਿਸ ਥਾਣੇ ਤਾਂ ਔਰ ਪੁਲਿਸ ਨੇ ਪੂਰੀ ਕਾਰਵਾਈ ਕਰਿਆ ਸਾਥੀ ਸਾਡੇ ਅਸੀਂ ਵੀਡੀਓ ਜਿਆਦਾ ਜਿਆਦਾ ਸ਼ੇਅਰ ਕਰੇ ਜੇਕਰ ਪਬਲਿਕ ਨੂੰ ਕੋਈ ਤਰਦੇ ਹੋ ਜਾਂਦੇ ਧੰਨਵਾਦ